ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਇੱਕ ਤਾਜੀ ਸੂਈ ਸੋਈ ਮੱਝ ਦੀ ਵੀਡੀਓ ਸਾਂਝੀ ਕਰਨੀ ਆ। ਇੱਕ ਤਾਂ ਹੁੰਦੀ ਪੁਰਾਣੀ ਬੇਹੀ ਤੋਹੀ ਸੂਈ ਹੁੰਦੀ ਹੈ, ਇੱਕ ਬਿਲਕੁਲ ਤਾਜੀ ਸੂਈ ਹੁੰਦੀ ਹੈ ਤੇ ਮਗਰ ਮੱਝ ਦੇ ਕੱਟੀ ਆ, ਜਿਹੜਾ ਬੱਚਾ ਉਹ ਵੀ ਕੱਟੀ ਆ, ਤੇ ਬਾਕੀ ਦੁੱਧ ਵੀ ਚੰਗਾ ਵਧੀਆ ਤਿਆਰ ਕੀਤਾ ਵਾ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ, ਬਾਈ ਦਾ ਕਿਹੜਾ ਪਿੰਡ ਆ, ਕੀ ਡਿਟੇਲ ਆ ਮੱਝ ਦੀ। ਤੇ ਬਾਕੀ ਉਸ ਤੋਂ ਪਹਿਲਾਂ ਮੈਂ ਮੱਝ ਥਾਂ ਤੋਂ ਚੈੱਕ ਕਰਾ ਦਾਂਗਾ। ਥਣਾ ਥੁਣਾ ਦੀ ਮੱਝ ਬਹੁਤ ਸੋਹਣੀ ਹੈਗੀ, ਜਿਵੇਂ ਥਾਂ ਦੇਖੋ ਚਾਰੇ ਮੁੱਠੀ ਵਾਲੇ ਨਿਖੜਵੇਂ ਲੱਗੇ ਹੋਏ ਹੈਗੇ। ਤੇ ਬਾਕੀ ਜਿਹੜਾ ਇਸ ਟਾਈਮ ਵੀਡੀਓ ਬਣਾਉਣ ਦਾ ਸਮਾਂ ਹੈਗਾ ਨਾ, ਉਹ ਤੁਸੀਂ ਨੋਟ ਕਰ ਲਓ ਵੀ 2:12 ਦਾ ਹੈ। ਸ਼ਾਮ ਦੀ ਚਵਾਈ ਦੇ ਵਿੱਚ ਤਕਰੀਬਨ 4-4.25 ਘੰਟੇ ਬਾਕੀ ਪੈ ਗਏ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਕੀ ਹਾਲ ਚਾਲ, ਠੀਕ ਠਾਕ ਹੋ? ਤੇ ਆਪਣਾ ਨਾਮ ਤੇ ਪਿੰਡ ਐਡਰੈਸ ਬੋਲ ਦਈਏ।
ਨਾਮ ਮੇਰਾ ਜਗਤਾਰ ਸਿੰਘ ਜੀ, ਪਿੰਡ ਕੁੱਤੀਵਾਲ ਕਲਾਂ ਜੀ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ ਹਾਂਜੀ, ਤਹਿਸੀਲ ਮੌੜ ਮੰਡੀ, ਰਾਮਪੁਰੇ ਤੋਂ ਮੌੜ ਮੰਡੀ ਵਾਲੇ ਰੋਡ ਦੇ ਉੱਪਰ ਪਿੰਡ
ਹਾਂਜੀ, ਰੋਡ ਦੇ ਉੱਤੇ ਆ ਬਾਈ, ਹਾਂ ਮੇਨ ਰੋਡ ਦੇ ਉੱਤੇ ਆ ਕੁੱਤੀਵਾਲ ਕਲਾਂ।
ਕੁੱਤੀਵਾਲ ਕਲਾਂ, ਵੱਡਾ ਕੁੱਤੀਵਾਲਾ।
ਹਾਂ, 98727 75458।
ਠੀਕ, ਮੋਬਾਈਲ ਨੰਬਰ ਕਿੰਨਾ ਹੈ? ਠੀਕ ਹੈ, ਇਹ ਬਾਈ ਦਾ ਮੋਬਾਈਲ ਨੰਬਰ ਆ। ਜਿਹੜੀ ਮੱਝ ਸੂਈ ਹੈ, ਕਿੰਨੇ ਕੁ ਦਿਨ ਦੀ ਸੂਈ ਲਗਭਗ ਜੀ?
ਇਹ ਹੈਗੀ ਆ ਜੀ 20-22 ਦਿਨਾਂ ਦੀ ਸੂਈ ਆ ਬਾਈ।
20-22 ਦਿਨ ਦੀ ਸੂਈ ਵੀ ਆ।
ਹਾਂ, ਕੱਟੀ ਹੈ ਜੀ।
ਠੀਕ ਹੈ, ਤੇ ਮਗਰ ਬੱਚਾ ਕੱਟੀ ਹੈਗੀ। ਤੇ ਇਸ ਟਾਈਮ ਜੇ ਆਪਾਂ ਦੁੱਧ ਦੀ ਗੱਲ ਕਰੀਏ, ਦੁੱਧ ਦੋਨੇ ਟਾਈਮ ਕਿੰਨਾ ਚਵਾ ਕੇ ਦੇ ਦਾਂਗੇ ਬੰਦੇ ਨੂੰ ਆਪਾਂ?
ਬਾਈ। ਦੁੱਧ ਤਾਂ ਉਹ ਆਪਾਂ ਹੈਗਾ 10 ਤੋਂ ਬਾਹਰ ਵਾਰੀ, ਆਪਾਂ 9 ਕਿੱਲੋ ਕਹਿੰਦੇ ਯਾਰ, 9 ਕਿੱਲੋ ਅਗਲਾ ਮਿਣ ਕੇ ਲੈ ਜੇ ਭਲਾ।
9 ਕਿੱਲੋ ਦੋਨੇ ਟਾਈਮ ਮਿਣ ਕੇ ਲੈ ਜਾਊਗਾ।
ਹਾਂ, ਮਿਣ ਕੇ ਲੈ ਜੇ ਭਲਾ।
ਠੀਕ ਆ, ਤੇ ਵਧੀਆ ਧਾਰ ਧੁਰ ਪੋਲੀ ਪੂਰੀ।
ਹਾਂ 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 ਬਾਈ, ਥਣਾ ਦੀ ਪੋਲੀ ਆ।
ਕਿਹੜਾ ਸੂਆ ਸੂਈ ਹੁਣ
ਇਹ ਦੂਜਾ ਸੂਆ ਸੂਈ ਆ ਬਾਈ।
ਤੋਰ ਕੇ ਦਿਖਾ ਦਈਏ ਆਪਾਂ।
ਹਾਂਜੀ,
ਦੂਜਾ ਸੂਆ ਇਸ ਟਾਈਮ ਸੂਈ ਵੀ ਆ, 20 ਕੁ ਦਿਨ ਦੀ ਲਗਭਗ ਜੇ ਸੂਈ ਵੀ ਆ। ਤੇ ਬਾਈ ਕਹਿੰਦਾ ਦੁੱਧ 10 ਕਿੱਲੋ, ਪਰ ਤੁਹਾਨੂੰ 9 ਕਿੱਲੋ ਕਹਿ ਕੇ ਦੇਣਾਗਾ, ਕਿਉਂਕਿ ਜਿਹੜੀ ਚੀਜ਼ ਤੋਲਣੀ ਮਿਣਨੀ ਹੁੰਦੀ ਆ ਉਹ ਫਿਰ ਬਾਈ ਪਾਈ ਦੇ ਸਿਰ ਘੱਟ ਹੀ ਦੱਸਦਾਗਾ। ਤੇ ਇੱਥੋਂ ਮੱਝ ਦੀ ਚਾਲ ਚੂਲ ਦੇਖ ਸਕਦੇ ਹੋ, ਮੱਝ ਦਾ ਢਾਂਚਾ ਸਰੀਰਕ ਬਣਤਰ ਦੇਖ ਸਕਦੇ ਹੋਗੇ। ਠੀਕ ਹੈ ਵੀਰੇ, ਇਹ ਥੋੜੀ ਧੁੱਪ ਪੈਂਦੀ ਤਾਰ ਤੁਹਾਨੂੰ ਥੋੜੇ ਦੋ ਰੰਗ ਨਜ਼ਰ ਆਉਣਗੇ। ਤੋਰਨ ਦਾ ਮਕਸਦ ਹੁੰਦਾ ਵੀ ਕੋਈ ਪਸ਼ੂ ਚ ਲੰਗ ਕੋਈ ਬੱਜੋ ਬੱਤ ਨਾ ਹੋਵੇ। ਬਾਕੀ ਸਿੰਗ ਸੁੰਗ ਦੇ ਪਿੱਠ ਪੂਰੀ ਬਣਤਰ ਜੀ ਮੱਝ ਦੀ, ਉਹ ਵੀ ਚੰਗੀ ਆ। ਇੱਥੇ ਰੋਕ ਲਓ, ਇਹ ਪਿੱਛੋਂ ਲੈ ਆ ਦੀ ਮਾੜਾ, ਘੁਮਾ ਲਓ ਜੀ, ਘੁਮਾ ਲਓ ਇੱਧਰ ਨੂੰ ਦੁਬਾਰਾ।
ਆ ਜਾ।
ਤੇ ਦੇਖ ਸਕਦੇ ਹੋ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਮੱਝ ਦੀ। ਦੂਜਾ ਸੂਆ ਸੂਈ ਵੀ ਆ। ਤੇ ਇੱਥੋਂ ਤੁਹਾਨੂੰ ਮੈਂ ਕਵੈਣੀ ਸਾਈਡ ਤੋਂ ਥਾਂ ਦਿਖਾ ਦਿੰਦਾ ਜੀ। ਥਣ ਦੇਖੋ ਚਾਰੇ ਐਨ ਮੁੱਠੀ ਵਾਲੇ ਨਿਖੜਵੇਂ ਥਣ ਲੱਗੇ, ਸੋਹਣੇ ਥਾਣਾ ਪੂਰੇ, ਪਸਮਾ ਪੂਰਾ ਸੋਹਣਾ ਕਰਦੀ ਆ।
ਹਾਂ ਹਾਂ ਬਾਈ, ਕੋਈ ਪੂਰਾ ਵਧੀਆ ਯਾਰ।
ਠੀਕ ਆ, ਇੱਥੋਂ ਤੁਹਾਨੂੰ ਆਪਾਂ ਪਿੱਛੋਂ ਥਾਣਾ ਦੇ ਬਣਤਰ ਚੈੱਕ ਕਰਾ ਦਿਆਂਗੇ। ਪੰਜਵੀਂ ਛੇਵੀਂ ਰੱਤੀ ਭਾਰੀ ਫੋਟ ਸ਼ਾਨ ਹੈਗੀ। ਤੇ ਬਾਕੀ ਇਸ ਨੂੰ ਸਮਾਂ ਤੁਹਾਨੂੰ ਦਿਖਾਇਆ ਵੀ 2:15 ਦਾ ਟਾਈਮ ਹੈ। ਸ਼ਾਮ ਦੀ ਚਵਾਈ ਚ ਹਜੇ ਤਕਰੀਬਨ 4 ਘੰਟੇ ਬਾਕੀ ਪੈ ਗਏ। ਤੇ ਉਹ ਸਾਂ ਜਿਹੜੀ ਜੱਜਮੈਂਟ ਕਰ ਲਓ ਥਾਂ ਲੇਵੇ ਦੀ। ਦੂਜਾ ਸੂਆ ਮਗਰ ਕੱਟੀ ਆ, ਤੇ ਤਕਰੀਬਨ ਕਿੱਲੋ 2 ਕਿੱਲੋ ਦੁੱਧ ਹੋਰ ਵੱਧ ਜੂ ਨਾ ਜੇ, ਯਾਨੀ 11-12 ਕਿੱਲੋ ਲਈ ਹੈਗੀ।
ਹਾਂ ਹਾਂ ਹਾਂ, ਵਧੂ ਬਾਈ ਯਾਰ। ਹਾਂ ਹਾਂ, ਇਹ ਆਪਣੀ ਲੈਤੀ ਵੀ ਇਹ ਥੋੜੇ ਮੈਂ ਵੀ ਨਹੀਂ ਲਾਇਆ, ਮੈंने ਜੋ ਜੀ ਲਾ ਲਿਆ ਪੂਰਾ।
ਹਾਂ
ਤੇ ਦੁੱਧ 12 ਕਿੱਲੋ ਉਹ ਆ ਦੇਊ ਦੇਊ ਬਾਈ ਯਾਰ।
ਠੀਕ ਆ, ਹਾਂ ਦੇ ਦੂ 12 ਕਿੱਲੋ।
ਹਾਂ, ਹਜੇ ਉੱਪਰਾ ਮੰਨ ਜਾਂਦਾ ਨਾ। ਹਾਂ ਹਾਂ
ਹਾਂ, ਕੋਈ ਬਾਈ ਨੇ 14-15 ਨਹੀਂ ਕਿਹਾ, ਯਾਨੀ 11-12 ਕਿੱਲੋ ਵਾਲੀ ਮੱਝ ਹੈਗੀ। ਫਿਰ ਰੇਟ ਵੀ ਉਹੋ ਜਿਹਾ ਜਾਇਜ਼ ਹੋਊਗਾ।
ਹਾਂ ਹਾਂ ਹਾਂ, ਜਾਇਜ਼ ਜਿਹਾ ਰੇਟ ਕਰਾਂਗੇ ਬਾਈ ਯਾਰ।
ਕਿੰਨਾ ਰੇਟ ਹੋਊਗਾ? ਫੋਨ ਤੇ ਕਰਨਾ ਹੈ ਰੇਟ? ਫੋਨ ਠੀਕ ਆ, ਮੱਝ ਦੇ ਹਿਸਾਬ ਨਾਲ ਹੀ ਹੋਊਗਾ।
ਫੋਨ ਤੇ ਕਰ ਲਾਂਗੇ ਬਾਈ, ਕੋਈ ਗੱਲ ਨਹੀਂ, ਜਾਇਜ਼ ਹੀ ਕਰਾਂਗੇ ਰੇਟ ਆਪਾਂ, ਵੱਧ ਨਹੀਂ ਕਰਦੇ। ਹਾਂ।
ਠੀਕ ਆ, ਬਾਈ ਕਹਿੰਦਾ ਮੱਝ ਦੇ ਹਿਸਾਬ ਜਿਹੀ ਮੱਝ ਹੈਗੀ ਉਹੋ ਜਿਹਾ ਰੇਟ ਹੋ ਜਾਊਗਾ। ਬਾਕੀ ਜਿਹੜਾ ਭਰਾ ਦੇਖੋ ਖਰੀਦੂਗਾ ਉਹ ਇੱਥੇ ਆ ਕੇ ਤਸੱਲੀ ਕਰ ਲੂਗਾ। ਸੋ ਧੰਨਵਾਦ ਜੀ, ਅੱਜ ਦੀ ਵੀਡੀਓ ਇੱਕ ਮੱਝ ਦੀ ਸੀਗੀ। ਸਤਿ ਸ੍ਰੀ ਅਕਾਲ ਜੀ।